ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਬਾਈ ਦਾ ਐਡਰੈਸ ਇੱਕ ਵਾਰੀ ਜਰੂਰ ਕਨਫਰਮ ਕਰ ਲਿਓ। ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਅਮਰਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਦੋ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਇੱਕ ਮੱਝ ਜਿਹੜੀ ਦੋਸਤੋ ਕੋਈ ਤਕਰੀਬਨ 3, 3.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ ਤੇ ਡੇਢ ਕੁ ਮਹੀਨਾ ਹੋ ਗਿਆ ਦੋਸਤੋ ਨਵੇਂ ਦੁੱਧ ਹੋਈ ਨੂੰ, ਪਰ ਕਨਫਰਮ ਕੋਈ ਨਹੀਂ ਹੈ ਜੀ।
ਉਹ ਚੈੱਕ ਕਰਾ ਦਾਂਗੇ ਆਪਾਂ।
ਤੇ ਇਸ ਤੋਂ ਅੱਗੇ ਵੀਰ ਦੇ ਕੋਲ ਇੱਕ ਤਾਜੀ ਸੂਈ ਝੋਟੀ, ਸੂਆ ਪਹਿਲਾ ਸੂਈ ਆ। ਇਹ ਦੰਦਾਂ 'ਚ?
ਹਾਂਜੀ, ਨਹੀਂ, ਦੰਦ ਨਹੀਂ ਪੁੱਟ ਕੇ ਵੇਖੇ ਜੀ।
ਠੀਕ ਹੈ ਜੀ। ਬੱਚਾ ਇਹਦੇ ਮਗਰ ਆ ਕੱਟਾ, ਬਿਲਕੁਲ ਤਾਜੀ ਸੂਈ ਆ ਤੇ ਦੁੱਧ ਹੁਣ ਜਿਹੜਾ ਮੌਕੇ ਦਾ ਗਿਣ ਲੇ ਕੋਈ, ਬੋਲਾ ਗਿਣ ਲੇ, 9 ਕਿਲੋ ਦੇ ਲਾਗੇ ਬੰਨੇ ਜਿਹੜਾ ਚਵਾਉਣ ਡਈ ਹੈ। ਡਿਟੇਲ ਸਾਰੀ ਜਾਣਕਾਰੀ ਆਪਾਂ ਬਾਈ ਅਮਰਜੀਤ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਗੱਲਬਾਤ ਕਰਦੇ ਆ ਬਾਈ ਨਾਲ, ਡਿਟੇਲ ਸਾਰੀ ਪੁੱਛਦੇ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਬਾਈ ਅਮਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਬਸ ਵਧੀਆ, ਕਿਰਪਾ ਹੈ, ਤੁਸੀਂ ਦੱਸੋ ਜੀ।
ਵਧੀਆ ਜੀ। ਐਡਰੈਸ ਬੋਲ ਦਿਓ ਬਾਈ ਆਪਣਾ।
ਪਿੰਡ ਰਸੂਲਪੁਰ ਜੇ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਨਾਮ ਹੈਗਾ ਅਮਰਜੀਤ ਸਿੰਘ, ਫੋਨ ਨੰਬਰ ਹੈਗਾ 9501912912।
ਪਹਿਲਾਂ ਆਪਾਂ ਇੱਕ ਝੋਟੀ ਦੀ ਵੀਡੀਓ ਪਾਈ ਹੋਈ, ਉਹ ਝੋਟੀ ਹੋ ਗਈ ਸੀ?
ਹੋ ਗਈ, ਹੋ ਗਈ, ਦੋਵੇਂ ਟਿਕਟਾਂ ਹੋ ਗਈਆਂ।
ਠੀਕ ਠੀਕ ਠੀਕ।
ਹਾਂਜੀ।
ਅੱਛਾ, ਅੱਜ ਫੇਰ ਦੋ ਨਗ?
ਹਾਂਜੀ, ਦੋ ਨਗ।
ਇੱਕ ਇਹ ਝੋਟੀ ਜਿਹੜੀ ਪਹਿਲਾ ਸੂਆ?
ਹਾਂਜੀ, ਪਹਿਲਾ ਸੂਆ।
ਪਹਿਲਾ ਸੂਆ ਝੋਟੀ ਦੋਸਤੋ, ਤੇ ਇਹਦੀਆਂ ਮੈਂ ਤੁਹਾਨੂੰ ਜਿਹੜੀਆਂ ਬਰੀਕੀਆਂ ਦਿਖਾਉਣਾ, ਆਹ ਕਰਿਓ ਚੈੱਕ ਇੱਕ ਵਾਰੀ।
ਥਣ ਵਿਖਾਓ ਭਾਜੀ, ਝੋਟੀ ਦਾ ਥਣ ਚੱਡਾ ਵਿਖਾਓ ਇੱਕ।
ਆ ਲਓ ਜੀ, ਕਰਿਓ।
ਓਨੀ ਉੱਤੇ ਓਨੀ ਥੱਲੇੋਂ। ਬੱਚਾ ਲੱਗ ਗਿਆ ਝੋਟੀ ਨੂੰ।
ਫੁੱਟਬਾਲ ਵਰਗਾ ਦੋਸਤੋ ਅਡਰ ਕਰਮਾਂ ਵਾਲੀ ਨੇ ਤਿਆਰ ਕੀਤਾ। ਬੱਚਾ ਲਾਗੇ ਬੱਧਾ ਸੀ ਤੇ ਬੱਚੇ ਨੇ ਮੂੰਹ ਮਾਰਤਾ ਕਰਕੇ ਥੋੜੀ ਜਿਹੀ ਝੋਟੀ ਆ ਪਸਮਾਂ ਦੇ ਵਿੱਚ ਆਈ ਹੈ। ਬਾਕੀ ਆ ਵੇਖੋ, ਪੀੜ੍ਹੀ ਦੇ ਪਾ ਵਰਗੇ ਨਿਖੜਵੇਂ ਚਾਰੇ ਥਣ ਨੁਕਰਾਂ ਦੇ ਵੇਖੋ। ਤੇ ਇਹਦੀ ਅਡਰ ਕੁਆਲਿਟੀ ਵੇਖੋ ਕਰਮਾਂ ਵਾਲੀ ਦੀ ਸੂ ਤੱਕ ਤੇ ਮੂਹਰਲੇ ਪਾਸੇ ਧੁੰਨ ਤੱਕ। ਸੂਆ ਝੋਟੀ ਪਹਿਲਾ ਸੂਈ ਹੈ ਬਾਈ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਅਮਰਜੀਤ?
ਇਹਨੂੰ ਹੋ ਹੀ ਗਏ ਭਾਈ 5-6 ਦਿਨ ਹੋ ਗਏ ਹੋਣੇ।
ਅੱਛਾ ਜੀ।
ਹਾਂਜੀ।
ਅੱਛਾ ਬਾਈ ਅਮਰਜੀਤ, ਦੁੱਧ ਹੁਣ ਗਿਣ ਲਈਏ ਜਾਂ ਬੋਲਾ ਗਿਣ ਲਈਏ, ਕਿੰਨਾ ਕੁ ਚੋਣ ਡਈ?
ਭਾਈ 9 ਕਿਲੋ ਹੋਊਗਾ ਲੀਟਰ ਵਾਲਾ, 8 ਕਿਲੋ ਪੱਕਾ ਹੋਊਗਾ, ਭਾਵੇਂ ਚਾਰ ਡੰਗ ਚੋ ਲੇ ਕੋਈ ਆਪਣੇ ਘਰੇ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਦੱਸਿਆ?
ਇਹਨੂੰ ਆ ਪੰਜਵਾਂ ਛੇਵਾਂ ਦਿਨ ਹੋ ਗਿਆ ਹੋਊਗਾ।
ਅਜੇ ਬੌਲੇ 'ਚ ਹੀ ਹੈ ਨਾ ਪ੍ਰੋਪਰ?
ਬੌਲੇ ਚੋਂ ਨਿਕਲੀ ਲਾ ਲਓ।
ਹਾਂ।
ਹਾਂਜੀ।
ਦੁੱਧ ਅਜੇ ਪੂਰਾ ਬਣਿਆ ਨਹੀਂ।
ਹਾਲੇ ਸੇਵਾ ਹੀ ਨਹੀਂ ਕੀਤੀ ਮੈਂਹ ਦੀ ਕਿਸੇ ਨੇ।
ਆਹ ਵੇਖੋ।
ਜਿੰਨੀ ਕਰਤੂਤ ਹੈ ਝੋਟੀ ਦੀ, ਸੇਵਾ ਹੀ ਨਹੀਂ ਹੋਈ।
ਆਹ ਵੇਖੋ ਦੋਸਤੋ, ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਦੇ ਵਿੱਚ ਵੀ ਕਹਿਤਾ ਸੀ ਤੇ ਹੁਣ ਵੀ ਇਹ ਗੱਲ ਕਹਿਣ ਡਿਆ, 9 ਕਿਲੋ
ਪਹਿਲਣ ਦਾ ਬਾਕੀ ਅਸੀਂ ਥਣ ਨਹੀਂ ਮਾੜਾ ਲੈਣਾ।
ਆਹ ਵੇਖੋ ਜੀ, ਆਹ ਵੇਖੋ ਥਣ।
ਹਾਂ, ਲੱਗੇ ਨਾ ਮੁੱਠੀ ਵਾਲਾ।
ਵਿਖਾਵਾ ਜੇ ਤੁਹਾਨੂੰ ਬੈਕ ਸਾਈਡ ਤੋਂ ਵਿਖਾਵਾ ਦਾ ਵਿਖਾਵਾ ਨਾ, ਤਾਂ ਕੋਈ ਵੀਰ ਇਹ 12 ਲੀਟਰ ਦੀ ਵੀ ਮੰਨ ਲੂਗਾ ਵੀ 12 ਲੀਟਰ ਚਵਾਉਂਦੀ ਹੈ, ਪਰ ਬਾਈ ਕਹਿੰਦਾ ਵੀ 8 ਲੀਟਰ ਜਿਹੜਾ ਉਹ ਕੋਈ ਬੇਸ਼ੱਕ ਧਾਰ ਨਾ ਮਾਰੇ, ਗਰੰਟੀ ਤੇ ਲੈ ਜੇ ਤਾਂ ਵੀ ਦੇ ਦਾਂਗੇ। ਸੂਤ ਆ ਕੇ ਇਹਦਾ ਅਡਰ ਲੱਗਾ ਤੇ ਅਗਲੇ ਪਾਸਿਓਂ ਵੇਖੋ ਇਹਦਾ ਅਡਰ।
ਇਹ ਤੇ ਭਾਜੀ ਹੋਰ ਬਾਨੀ ਆ, ਜਦੋਂ ਸੇਵਾ ਹੋ ਗਈ ਨਾ ਝੋਟੀ ਦੀ, ਉਦੋਂ ਹੋਰ ਬਾਨੀ ਆ।
ਹਾਂ, ਟਾਈਮ ਵੀ ਦੋਸਤੋ ਜਿਹੜਾ ਵੀਡੀਓ ਬਣਾਉਂਦਾ ਕੋਈ 12 ਵਜੇ ਦਾ ਦੁਪਹਿਰ ਦਾ ਹੋਊਗਾ। ਸਵੇਰੇ ਚਵਾਈ ਕਿੰਨੇ ਵਜੇ ਕੀਤੀ?
ਇਹ ਸਵੇਰੇ ਕੀਤੀ ਆਪਾਂ 5 ਵਜੇ।
5 ਵਜੇ ਹਨਾ?
ਹਾਂਜੀ, 5 ਵਜੇ।
5 ਤੋਂ 5 ਆਪਦੀ ਚਵਾਈ ਕੋਈ ਕਰ ਲਈ ਵੇਖ ਲੈਣਾ।
ਭਾਵੇਂ 4 ਵਜੇ ਤੁਰਿਆ ਹੋਵੇ, 5 ਤੋਂ 5 ਦੇ।
ਖੋਲੋ ਜੀ, ਤੋਰ ਕੇ ਦਿਖਾਈਏ। ਆ ਲਓ ਜੀ ਨਗੀਨਾ ਦੋਸਤੋ ਇੱਕ ਇਹ ਝੋਟੀ।
ਬਾਕੀ ਤੁਹਾਨੂੰ ਪਤਾ ਕਿ ਅੱਗੇ ਡੰਗਰ ਵੇਚੀ ਦਾ ਕਿਤੇ ਲਾਮਾ ਆਇਆ ਤੁਹਾਨੂੰ?
ਠੀਕ ਹੈ ਜੀ। ਸੂਆ ਪਹਿਲਾ ਦੋਸਤੋ, ਤੇ ਦੰਦਾਂ ਚੋਂ ਵੇਖ ਲਈ ਬਾਈ ਅਮਰਜੀਤ?
ਦੰਦ ਨਹੀਂ ਜੇ ਚੈੱਕ ਕੀਤੇ।
ਠੀਕ ਹੈ ਜੀ।
ਹਾਂਜੀ, ਬਾਹਰ ਕੱਢੀਏ।
ਐ ਨੂੰ ਤੋਰੀ ਹੈ ਬਾਹਰ ਨੂੰ। ਹਾਂਜੀ, ਸੜਕ ਤੇ ਭਾਵੇਂ ਨਾ ਖੜੋ, ਜੇ ਬਾਹਰ ਕੋਈ ਸੰਦ ਵੰਦ ਆਉਂਦਾ ਤੇ ਨਾ ਖੜੋ। ਲਓ ਜੀ, ਆ ਕਰਿਓ ਚੈੱਕ ਦੋਸਤੋ।
ਅੰਡਰ ਵੀ
ਸ਼ੌਂਕ ਦੇ ਨਾਲ ਜਿਹੜੀਆਂ ਚੀਜ਼ਾਂ ਪਾਲੀਆਂ ਉਹਨਾਂ ਦਾ ਮੁੱਲ ਪੈ ਜਾਂਦਾ। ਪਿੱਠ ਪੁੜਾ ਚੜਾਈ ਚੈੱਕ ਕਰ ਲਿਓ।
ਓਨੀ ਉੱਤੋਂ ਓਨੀ ਥੱਲੇ।
ਹਾਂਜੀ, ਆਹ ਲਓ ਜੀ। ਉਹ ਦੋਸਤੋ ਕੋਈ ਵੀਰ ਇਹ ਨਾ ਗੱਲ ਕਰੇ, ਉਹ ਝਾਂਜਰਾਂ ਪਾਈਆਂ ਵੀਰ ਨੇ ਤੇ ਓਪਰਾ ਮਾੜਾ ਜਿਹਾ ਕਰਦੀ ਜੀ ਝਾਂਜਰਾਂ ਦੇ ਨਾਲ ਤੁਰਨ ਤੋਂ।
ਨਹੀਂ, ਕੋਈ ਜ਼ਿਆਦਾ ਨਹੀਂ ਕਰਦੀ।
ਹਾਂਜੀ ਹਾਂਜੀ, ਲਓ ਜੀ ਕਰਿਓ ਚੈੱਕ। ਲੈ ਆ ਬਈ ਮੋੜ ਲਾ। ਆਹ ਲਓ ਜੀ, ਬੱਚੇ ਦਾ ਕਰਕੇ ਬੱਚਾ ਡਿੰਗਦਾ ਤੇ ਬੱਚੇ ਦਾ ਥੋੜਾ ਜ਼ਿਆਦਾ ਕਰੂਗੀ। ਆਹ ਵੇਖੋ, ਦੇਖੋ ਦੋਸਤੋ, ਫੁੱਟ ਫੁੱਟ ਬਾਹਰ ਨੂੰ ਨਿਕਲਿਆ ਪਿਆ ਅਡਰ ਦਾ ਕਰਮਾਲੀ ਦਾ ਪਿਛਲੇ ਪਾਸੇ।
ਆ ਜਾ, ਆ ਜਾ।
ਲਓ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਬਾਹਰ ਮਗਰਲੀ ਸਾਈਡ ਤੋਂ ਕੋਈ ਚੈੱਕ ਕਰ ਲੈਣਾ ਅਡਰ ਤੇ 12 ਲੀਟਰ ਵੀ ਕੋਈ ਕਹਿ ਸਕਦਾ ਵੀ 12 ਲੀਟਰ ਚਵਾ ਦੂਗੀ। ਆਹ ਲਓ ਜੀ, ਇੱਕ ਦੋਸਤੋ ਵੇਖੋ ਥਣ, ਕੁਆਲਿਟੀ ਵੇਖੋ ਥਣਾਂ ਦੀ ਹੈ। ਪਹਿਲਾਂ ਨੂੰ ਝੋਟੀ ਦੇ ਇਹੋ ਜਿਹੇ ਥਣ ਬਹੁਤ ਔਖੇ ਬਣਦੇ ਨਾ।
ਵੇਖੋ ਵਿਰਲ ਵੇਖੋ ਕਿਹੜੀ ਲੱਗੀ ਹੈ।
ਧਾਰਾਂ ਧੂਰਾਂ ਬਰਾਬਰ ਅਮਰਜੀਤ?
ਮੈਂ ਨਾ ਇੱਕ ਨੰਬਰ ਹੋਊਗੀ।
ਠੀਕ ਹੈ ਜੀ, ਚੁਆਈ ਚੁਈ ਮਸਤ ਨਾ।
ਹਾਂਜੀ, Okay okay sir.
ਠੀਕ ਹੈ, ਇਹਦਾ ਮੁੱਲ ਉਹ ਗੱਲ।
ਮੁੱਲ ਫੋਨ ਤੇ ਕਰੇ। ਹਾਂਜੀ,
ਠੀਕ ਹੈ ਜੀ, ਆਓ ਜੀ ਅੱਗੇ 2 ਨੰਬਰ।
ਇਹ ਭਾਈ ਤੀਜਾ ਸੂਆ ਜੇ, 3 3.5 ਮਹੀਨੇ ਹੋਏ ਨੇ ਸੂਈ ਨੂੰ ਤੇ 2 ਮਹੀਨਿਆਂ ਦੀ ਮਹਿਣ ਬਣੀ ਆ।
ਅੱਛਾ ਜੀ, ਜੀ ਕਨਫਰਮ ਨਹੀਂ ਜੀ?
ਨੇ ਆਪਾਂ ਚੈੱਕ ਕਰਾ ਕੇ ਜੇ ਹੋਊ ਗੱਭਣ, ਗੱਭਣ ਵਾਲਾ ਮੁੱਲ ਕਰ ਲਾਂਗੇ, ਜੇ ਉਦਾਂ ਹੋਊਗੀ ਤੇ ਉਦਾਂ ਵਾਲਾ ਮੁੱਲ ਕਰ ਲਾਂਗੇ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਦੁੱਧ ਅਮਰਜੀਤ ਕਿੰਨਾ ਚਵਾਉਣ ਡਈ?
ਇਸ ਟਾਈਮ ਭਾਈ ਹੋਊਗਾ 8 ਕਿਲੋ।
8 ਕਿਲੋ ਖੁੱਲਾ ਡੁੱਲਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਪਿੱਠ ਪੁੜਾ ਮੈਂਹ ਦਾ ਕੱਦ ਕਾਠ ਵੇਖ ਲਿਓ, ਚੈੱਕ ਕਰ ਲਿਓ, ਪੂਰੇ ਵੱਡੇ ਕੱਦ ਕਾਠ ਦੀ, ਪੂਰੀ ਰਾਜੀ, ਪੂਰੀ ਜੰਮੀ ਪਲੀ, ਪੂਰਾ ਫੁੱਲ ਹੈਵੀ ਬੋਡੀ weight।
ਬਾਕੀ ਜੇ ਕੋਈ ਘਰ ਵਾਲਾ ਮੈਂਹ ਲੈ ਜੇ, ਤਿਆਰ ਹੋਈ ਮੈਂਹ ਲੱਖ ਦੀ ਆਪਾਂ ਫੇਰ ਲੈ ਲਾਂਗੇ।
ਹਾਂ ਲਓ ਜੀ, ਕਰੋ ਗੱਲ ਜੀ।
ਹਾਂਜੀ,
ਪਿੱਠ ਪੁੜੇ ਦੀ ਚੜਾਈ ਵੇਖ ਲਓ, ਬਿਲਕੁਲ ਸਿੰਗਲ ਹੱਡੀ, ਪਤਲੀ ਮੱਝ, ਚਮੜੀ ਪਤਲੀ। ਤੋੜ ਕੇ ਤੁਹਾਨੂੰ ਦਿਖਾ ਦਿੰਦਾ ਵੀ। ਸਿੰਗ ਮਾੜਾ ਜਿਹਾ ਜ਼ਰੂਰ ਖੁੱਲਾ ਰੱਖਦੀ ਹੈ। ਬਾਕੀ ਬੈਕ ਸਾਈਡ ਦੀ ਮੈਂਹ ਦੀ ਚੈੱਕ ਕਰੋਗੇ ਤਾਂ ਤੁਸੀਂ ਜੱਜਮੈਂਟ ਕਰੋਗੇ ਵੀ ਸੂਆ ਦੂਜਾ ਹੀ ਹੈ ਜੀ। ਆਹ ਲਓ ਜੀ, ਕੱਦ ਕਾਠ ਮੈਂਹ ਦਾ ਚੈੱਕ ਕਰ ਲਓ ਤੁਰੀ ਜਾਂਦੀ ਦਾ। ਜੇ ਦੋਸਤੋ ਮੈਂਹ ਇਹ ਗੱਭਣ ਨਿਕਲਦੀ ਹੈ ਤੇ ਫੇਰ ਮੁੱਲ ਗੱਭਣ ਵਾਲਾ, ਤੇ ਜੇ ਇਹ ਨਿਕਲੂਗੀ ਖਾਲੀ, ਜਿੱਦਾਂ ਦੇ ਵੀ ਨਿਕਲੇਗੀ ਡਾਕਟਰ ਤੋਂ ਚੈੱਕ ਹੋ ਜਾਣੀ ਹੈ, ਮੁੱਲ ਇਹਦਾ ਉਸ ਹਿਸਾਬ ਨਾਲ ਪੈ ਜਾਣਾ ਜੀ।
100% ਤੇ ਮੈਂਹ ਗੱਭਣ ਨਿਕਲੂਗੀ। ਚਲੋ ਬਾਕੀ ਵਾਹਿਗੁਰੂ ਦੇ ਹੱਥ ਆ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ, ਪੂਰੀ ਰਾਜੀ ਆ, ਪੂਰੇ ਹੱਡਾਂ ਪੈਰਾਂ ਦੀ, ਵੱਡਿਆਂ ਖੁੱਲੇ ਕੱਦ ਕਾਠ ਦੀ। ਆ ਲਓ ਜੀ ਵੇਖੋ, ਮੁੱਲ ਦੋਸਤੋ ਫੋਨ ਤੇ ਕਰਨ ਦਾ ਇੱਕ ਰੀਜਨ ਇਹ ਹੁੰਦਾ ਵੀ ਵਪਾਰੀ ਵੀਰ ਪਸ਼ੂ ਖੜਦੇ ਆ ਖਰੀਦ ਕੇ, ਹਰ ਇੱਕ ਨੇ ਥੋੜਾ ਬੜਾ ਆਪਦਾ ਪਰਦਾ ਰੱਖਣਾ ਹੁੰਦਾ। ਬਾਕੀ ਮੁੱਲ ਹੋਊਗਾ ਜੀ ਭਾਅ 'ਚ ਹੀ ਹੈ ਨਾ ਜੀ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜੇ ਭਾਅ ਦੇ ਭਾਈ ਤਾਂ ਹੀ ਵਿਕਦੇ ਜਾਂਦੇ ਆ।
ਭਾਅ 'ਚ ਹੀ ਹੋਊਗਾ। ਠੀਕ ਹੈ ਜੀ, ਕਿਉਂਕਿ ਜਿੱਦਾਂ ਦਾ ਪਸ਼ੂ ਆ ਨਾ ਉਦਾਂ ਦਾ ਹੀ ਮੁੱਲ ਦੋਸਤੋ ਪੈ ਜਾਂਦਾ ਹੁੰਦਾ।
ਹਾਂਜੀ,
ਬਾਕੀ ਮੈਂਹ ਦਾ ਕੱਦ ਕਾਠ ਵੇਖ ਲਓ। ਆ ਲਓ ਜੀ, ਚਵਾਈ ਚੂਈ ਮਸਤ ਜੀ, ਇੱਕ ਨੰਬਰ ਚਵਾਈ ਚੂਈ ਵਧੀਆ ਜੀ।
ਲਿਆਉਣਾ ਭਾਈ ਇੱਕ ਦੋ ਆ ਲਿਆਉਣੇ ਸਾਫ਼ ਆ। ਮੈਂ ਨਾ ਇੱਕ।
ਠੀਕ ਹੈ ਜੀ, ਦੋ ਨਗ ਦਿਖਾਤੇ ਆ, ਦੋਵੇਂ ਸੂਏ ਸਵਾਏ ਆ, ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਫਰਜ਼ ਆ, ਜ਼ਰੂਰ ਕਰਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ।
ਬਾਕੀ ਝੋਟੀ ਦੀਆਂ ਬਰੀਕੀਆਂ ਵੇਖੋ ਤੁਸੀਂ।
ਪਿੰਡ ਰਸੂਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਬਾਈ ਦਾ ਅਮਰਜੀਤ ਸਿੰਘ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
9501912912।
ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।